ਅੱਖਾਂ ਮੀਚ ਕੇ ਦੁਬਾਰੇ ਖੋਲਿਓ, ਕਿਉਂਕਿ ਝੋਟੇ ਦੇ ਦਰਸ਼ਨ ਕਰਾਉਣੇ ਹੈਗੇ। 8 ਲੱਖ ਦਾ ਟਰੈਕਟਰ ਆ, 10 ਲੱਖ ਉੱਤੇ ਲੱਗਿਆ। ਸਾਰੀ ਡਿਟੇਲ ਬਾਈ ਤੋਂ ਪੁੱਛਦੇ ਆ।
ਗੇਅਰ ਦੇ ਵਿੱਚ ਜਿਵੇਂ ਫਾਰਮ ਟਰੈਕ ਹੁਣ ਆਉਂਦਾ 24 ਦੇ ਵਿੱਚ, ਉਵੇਂ ਕਰਤਾ ਸਾਰੀ ਟੈਕਨੋਲੋਜੀ।
ਪਾਊਗਾ ਹਾਲੈਂਡ 4x4 ਨੂੰ ਮਾਤ ਇਹ?
ਮੈਂ ਕਿਹਾ ਪੜਾਕੇ ਪਾਊਗਾ ਬਾਈ ਯਾਰ। ਤੁਹਾਨੂੰ ਜਿਵੇਂ ਕੰਪਨੀ ਦੇ ਵਿੱਚੋਂ ਚੀਜ਼ ਬਣ ਕੇ ਆਉਂਦੀ ਆ, ਉਦੋਂ ਵੱਧ ਸਫਾਈ ਦੇਵਾਂਗੇ, ਠੀਕ ਹੈ? ਜੇ ਉਦੋਂ ਵੱਧ ਸਫਾਈ ਨਹੀਂ ਆਉਂਦੀ, 1 ਰੁਪਿਆ ਵੀ ਨਹੀਂ ਲੈਂਦੇ ਬੰਦੇ ਤੋਂ ਕੰਮ ਦਾ। ਪਹਿਲਾ ਨੰਬਰ ਤਾਂ ADI technology ਆ ਜਿਹੜੀ ਫਾਰਮ ਟਰੈਕ ਦੇ ਵਿੱਚ ਆਉਂਦੀ ਹੈਗੀ, ਠੀਕ ਹੈ? ਦੂਸਰਾ ਨੰਬਰ ਇਹਦੀ HP ਆ ਜਿਹੜੀ ਉਹ ਵਧਾ ਕੇ 51 ਹਾਰਸ ਪਾਵਰ ਕੀਤਾ ਹੋਇਆ। 14 ਦੇ ਟਾਇਰ ਪਾਏ ਆ, 13 ਦੇ ਟਾਇਰ ਆਉਂਦੇ ਹੁੰਦੇ ਆ ਫੋਰਡ ਦੇ। ਇਹ ਨਹੀਂ ਹੈਗਾ ਵੀ 14 ਦੇ ਉਹੀ ਪਾਤੇ ਸੜਕਾਂ ਤੇ ਦਬੱਲਣ ਨੂੰ। ਇਹ 14 ਦੇ ਵਿੱਚ ਸਾਰੀ ਖੇਤੀ ਵੀ ਕਰੂਗਾ ਜਿਹੜੀ ਮਰਜ਼ੀ ਸੰਤ। ਹਲਕੇ 'ਚ ਜੇ ਕੋਈ ਬੰਦਾ ਕੰਮ ਕਰਾਉਣਾ ਚਾਹੁੰਦਾ ਹੈ, ਉਹ ਬੰਦੇ ਤੋਂ ਆਪਾਂ ਮਾਫੀ ਚਾਹੁੰਦੇ ਹਾਂ, ਹਲਕਾ ਕੰਮ ਆਪਾਂ ਕਰਦੇ ਹੀ ਕੋਈ।
ਮਿੱਤਰੋ, ਬਠਿੰਡੇ ਦੇ ਟਿੱਬਿਆਂ ਦੇ ਵਿੱਚ ਖੜਿਆ, ਇੱਥੇ ਬਾਈ ਨੇ ਏਜੰਸੀ ਲਾਤੀ, ਤੁਹਾਡਾ ਟਰੈਕਟਰ ਅੱਗ ਵਰਗਾ ਬਣਾ ਕੇ ਤੋਰ ਦੇਣਗੇ। ਸਭ ਤੋਂ ਪਹਿਲੀ ਗੱਲ, ਗੁਲਾਬ ਸਿੱਧੂ, ਭਾਨਾ ਸਿੱਧੂ, ਗਿੱਲ ਰੌਂਟਾ, ਲੱਖਾ ਸਿਧਾਣਾ ਤੇ ਸਿੱਧੂ ਮੂਸੇਵਾਲਾ, ਨੌਜਵਾਨ ਦਿਲਾਂ ਦੀ ਧੜਕਣ, ਉਹ ਇੱਥੇ ਆ ਕੇ ਟਰੈਕਟਰ ਨੂੰ ਤਿਆਰ ਕਰਾ ਕੇ ਲੈ ਕੇ ਗਏ ਨੇ। ਪਹਿਲਾਂ ਇੱਧਰ ਨੂੰ ਮਾਰ ਕੈਮਰਾ ਤੇ ਹੁਣ ਇੱਧਰ ਨੂੰ ਮਾਰ ਕੈਮਰਾ, ਬਾਈ ਨੂੰ ਮਿਲਾਉਣਾਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਮਾਲ ਕਰਦੇ ਆ ਬਾਈ ਕਪਤਾਨ ਭਾਰੇ ਵਾਲਾ, ਤੇ ਟਿੱਬਿਆਂ ਦੇ ਵਿੱਚ ਬਾਈ ਕਿਵੇਂ ਲਾਤੀ ਤਾਂ ਏਜੰਸੀ?
ਬਈ ਬਸ ਆਪਾਂ ਕੰਮ ਕਰਨਾ ਸੀ ਬਈ, ਪਹਿਲਾਂ ਆਪਾਂ ਸ਼ਹਿਰ ਦੇ ਵਿੱਚ ਕਰਦੇ ਸੀਗੇ।
ਹਾਂ।
ਤੇ ਬਸ ਉੱਥੋਂ ਚਲੋ ਜਿਵੇਂ ਬਾਈ ਸਿੱਧੂ ਮੂਸੇਵਾਲੇ ਤੋਂ ਆਪਾਂ ਇਨਸਪਾਇਰ ਹੋ ਕੇ, ਹਨਾ, ਆਪਾਂ ਇਹ ਕੰਮ ਆਪਦੇ ਪਿੰਡ ਆ ਕੇ, ਜਮਾ ਪਿੰਡ ਦੇ ਵਿਚਾਲੇ ਬੈਠੇ ਆ, ਤੁਸੀਂ ਦੇਖਿਆ ਹੀ ਆ ਕੇ, ਇੱਥੇ ਕੰਮ ਸਟਾਰਟ ਕੀਤਾ ਸੀ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਚਲੋ ਭੈਣ ਭਾਈਆਂ ਨੇ ਹਨਾ ਅੱਗੇ ਦੀ ਅੱਗੇ ਆਪਣਾ ਕੰਮ ਦੱਸ ਕੇ ਚੱਲ ਸਿਖਰ ਤੇ।
ਮਤਲਬ ਸਿਖਰ ਤੇ ਕਰਤਾ। ਤੇ ਗਾਇਕ ਸਾਰੇ ਆਉਣ ਲੱਗ ਗਏ ਹੈ?
ਹਾਂ ਹਾਂ, ਸਾਰੇ ਬਈ ਆਪ ਹੀ ਪਹੁੰਚੇ।
ਤੇ ਇਹ ਤਾਂ ਮਿੱਤਰੋ ਛੋਟੀਆਂ ਗੱਲਾਂ ਵੀ ਹੋ ਗਈਆਂ ਤੇ ਵੱਡੀਆਂ ਕਰਦੇ ਆ, ਬਿੱਗ ਬੌਸ ਵਾਲੇ ਵੀ ਕਰ ਰਿਹਾ ਬਾਈ ਨੂੰ ਅਪਰੋਚ। ਤੇ ਪਹਿਲੀ ਗੱਲ ਤੁਹਾਨੂੰ ਫੋਰਡ ਦੇ ਮਾਰਦੇ ਆ ਫੁਕਾਰਾ। ਤੇ ਆਹ ਬਾਈ ਟਰੈਕਟਰ ਕਿਹਦਾ ਤਿਆਰ ਕਰਿਆ ਕਿ ਆਪਦਾ ਹੀ ਆ ਇਹ?
ਇਹ ਆਪਾਂ ਆਪਦਾ ਕੀਤਾ ਬਾਈ ਜੀ।
ਅੱਛਾ।
ਇਹ ਮੇਰਾ ਬੇਟਾ ਗਾ, ਉਹ ਕਹਿੰਦਾ ਆਪਾਂ ਲੋਕਾਂ ਦੇ ਕਰੀ ਜਾਂਦੇ, ਇੱਕ ਉਹਦੇ ਵਾਸਤੇ ਤਿਆਰ ਕੀਤਾ ਇਹ ਇਕੱਲਾ ਉਵੇਂ ਨਹੀਂ ਤਿਆਰ ਕੀਤਾ ਵੀ ਉਹੀ ਫੋਰਡ ਤਿਆਰ ਕੀਤਾ ਬਾਈ ਇਹ।
ਵੀ ਆਪਦੇ ਸ਼ੌਂਕ ਨੂੰ। ਹਾਂ।
ਪਹਿਲਾ ਨੰਬਰ ਤਾਂ ADI technology ਆ ਜਿਹੜੀ ਫਾਰਮ ਟਰੈਕ ਦੇ ਵਿੱਚ ਆਉਂਦੀ ਹੈਗੀ, ਠੀਕ ਹੈ? ਦੂਸਰਾ ਨੰਬਰ ਇਹਦੀ HP ਆ ਜਿਹੜੀ ਉਹ ਵਧਾ ਕੇ 51 ਹਾਰਸ ਪਾਵਰ ਕੀਤਾ ਹੋਇਆ। 14 ਦੇ ਟਾਇਰ ਪਾਏ ਆ, 13 ਦੇ ਟਾਇਰ ਆਉਂਦੇ ਹੁੰਦੇ ਆ ਫੋਰਡ ਦੇ। ਇਹ ਨਹੀਂ ਹੈਗਾ ਵੀ 14 ਦੇ ਉਹੀ ਪਾਤੇ ਸੜਕਾਂ ਤੇ ਦਬੱਲਣ ਨੂੰ। ਇਹ 14 ਦੇ ਵਿੱਚ ਸਾਰੀ ਖੇਤੀ ਵੀ ਕਰੂਗਾ ਜਿਹੜੀ ਮਰਜ਼ੀ ਸੰਤ ਖਿਚਾ ਲਓ ਜਿਹਦਾ।
ਵੀ ਮਤਲਬ ਕੱਲਾ ਖੜਾਉਣ ਨੂੰ ਨਹੀਂ, ਫੋਟੋ ਖਿਚਾਉਣ ਨੂੰ ਨਹੀਂ, ਕੰਮ ਵੀ।
ਕੰਮ ਵੀ ਕਰੂ ਬਾਈ ਸਾਰੇ। ਜਿਵੇਂ ਇਹਦਾ ਆਪਣਾ ਫਾਰਮ ਟਰੈਕ ਵਾਲੇ ਜਿਹੜੇ ਹੁਣ ਆਉਂਦੇ ਨੇ, T20 ਦਾ ਹਿੱਸਾ, ਠੀਕ ਹੈ, ਸਾਰਾ ਪਿਛਲੀਆਂ ਬ੍ਰੇਕਾਂ ਚੇਂਜ ਆ, ਸਾਰਾ ਸਮਾਨ ਇਹਦਾ ਚੇਂਜ ਆ ਬਾਈ, ਸਾਰਾ ਸਮਾਨ ਨਵਾਂ ਲੱਗਿਆ ਹੋਇਆ। ਬਾਕੀ ਸਭ ਤੋਂ ਵੱਡੀ ਗੱਲ ਜਿਹੜੀ ਚੀਜ਼ ਦਾ ਸਾਨੂੰ ਮਾਣ ਆ ਆਪਦੇ ਤੇ, ਲੋਕ ਫੋਰਡ ਤਿਆਰ ਕਰਦੇ ਆ, ਸ਼ੇਡ ਚੇਂਜ ਕਰ ਦਿੰਦੇ ਆ ਫੋਰਡ ਦਾ।
ਗੂੜਾ ਜਿਹਾ ਕਰ ਦਿੰਦੇ ਹਨਾ, ਹਾਂ, ਇਹ ਪੂਰਾ ਵੱਡਾ ਨੁਕਸ ਆਉਂਦਾ ਸਾਰੇ।
ਇਹ ਓਰੀਜਨਲ ਸ਼ੇਡ ਆ ਬਾਈ।
ਆਹ ਸ਼ੇਡ ਨਹੀਂ ਮਿਲਣਾ, ਫਿੱਕਾ ਜਿਹਾ, ਮਤਲਬ ਜਿਹੜਾ ਓਰੀਜਨਲ ਚ ਹੁੰਦਾ ਉਹੀ ਕਰਿਆ ਨਾ।
ਇਹ ਸਾਡਾ ਪੇਂਟ ਕੀਤਾ ਟਰੈਕਟਰ ਹੈ, ਆਹ ਕੰਪਨੀ ਦਾ ਪੇਂਟ ਕੀਤਾ।
ਤੇ ਮਿੱਤਰੋ, ਹੁਣ ਤੁਸੀਂ ਨੇ ਦੇਖ ਲਿਆ ਇੱਧਰ, ਤੇ ਹੁਣ ਇੱਧਰੋਂ ਆਉਣੇ ਆ 855 ਵੱਲ। ਆਹ ਵੀ ਤੁਸੀਂ ਤਿਆਰ ਕਰਿਆ ਹੈ ਬਾਈ?
ਹਾਂਜੀ ਹਾਂਜੀ ਬਾਈ ਜੀ, ਇਹ 2024 ਮਾਡਲ ਹੈ। ਇਹ ਬਾਈ ਗੁਰਪ੍ਰੀਤ ਦਾ ਆਸਟ੍ਰੇਲੀਆ ਤੋਂ ਟਰੈਕਟਰ ਆ, ਨਵਾਂ ਕਢਾ ਕੇ ਇੱਥੇ ਭੇਜਤਾ ਸੀ।
ਆਹ ਲਾਈਟਾਂ ਕਣੀ ਮਾਰ ਕੈਮਰਾ ਬਾਈ, ਇਹ ਤਾਂ ਬਾਹਰਲੇ ਦੇਸ਼ਾਂ ਤੋਂ ਮਿਲਦੀਆਂ ਹੁੰਦੀਆਂ ਨੇ ਮੈਨੂੰ ਲੱਗਦਾ, ਅਸੀਂ ਨੇ ਜਿਹੜੀਆਂ।
ਹੁਣ ਤਾਂ ਇੱਥੇ ਮਿਲ ਜਾਂਦੀਆਂ ਬਾਈ।
ਇੱਥੇ ਹੀ ਕਰ ਲੈਂਦੇ ਹੋ ਉਪਲਬਧ ਤੁਸੀਂ?
ਇੱਥੇ ਮਿਲ ਜਾਂਦੀਆਂ ਨੇ ਬਾਈ।
ਹਾਰਨ ਹੂਰਨ ਤਾਂ ਹਰ ਇੱਕ ਹੀ ਲਾਉਂਦਾ, ਪਰ ਇਹਨੇ ਬਾਈ ਨੇ ਮਤਲਬ।
ਨਾਲੇ ਤਾਂ ਯਾਰ ਦੇਖਣ ਨੂੰ ਵੀ ਬਾਹਲਾ ਨਹੀਂ ਊਰ ਪਤਾਰ ਦਾ ਲਾਇਆ ਹੈਗਾ, ਪਰ ਇਹਨੇ ਅੱਗ ਕੱਢੀ ਪਈ ਆ, ਸਿੰਪਲ ਜੱਚਦਾ ਪੂਰਾ, ਮੂੰਹੋਂ ਬੋਲਦਾ।
ਬਾਕੀ ਜਿੰਨਾ ਕੰਮ ਕੀਤਾ ਇਹਦੀ ਫੁੱਲ ਲਾਈਫ ਆ ਬਾਈ, ਇਹ ਨਹੀਂ ਹੈਗਾ ਵੀ ਜਾਂਦਾ ਹੀ ਝੜ ਜੂਗਾ ਸਾਰਾ ਕੁਛ। ਤੇ ਜਿਹੜਾ ਮਿਊਜ਼ਿਕ ਸਿਸਟਮ ਲਾਉਣੇ ਆਪਾਂ, ਚਲੋ ਆਮ ਲੋਕਲ ਨਾਲ ਤਾਂ ਸਾਡਾ ਕੋਈ ਮੈਚ ਨਹੀਂ, ਅਸੀਂ ਪਾਇਨਰ ਪੂਨਰ ਕਿੱਕਰ ਕੁੱਕਰ ਵਾਲੇ ਕਹਿੰਦੇ ਆ ਵੀ ਬਰਾਬਰ ਲਾ ਦਿਓ ਬਾਈ, ਤੇ ਤੁਹਾਡੇ ਮੂੰਹੋਂ ਕਹਾ ਦਿਆਂਗੇ ਵੀ ਕਿਹਦੇ ਚ ਦਮ ਹੈ।
ਠੀਕ ਆ।
ਇੰਨਾ ਕੁ ਮਾਣ ਆ।
ਬਾਈ ਕਹਿੰਦਾ ਕਿੱਕਰ ਵਾਲਿਆਂ ਨੂੰ ਚੈਲੰਜ ਕਰਦੇ ਆ ਮਿੱਤਰੋ, ਆਪਣੇ ਬਰੋਬਰ ਲਾ ਦਿਓ। ਐਡਾ ਤਕੜੇ ਚੈਲੰਜ ਕੋਈ ਨਹੀਂ ਲੈਂਦਾ ਹੈਗਾ।
ਜਿਹੜਾ ਮਰਜ਼ੀ ਬਾਈ, ਜਿਹੜਾ ਮਰਜ਼ੀ ਕਿੱਕਰ ਪਾਇਨਰ ਜਿਹੜਾ ਮਰਜ਼ੀ ਆ।
ਤੇ ਬਾਈ ਇਹ ਖਰਚਾ ਤਾਂ ਨਹੀਂ ਜ਼ਿਆਦਾ ਕਰਾਉਂਦੇ ਇਹਨਾਂ ਤੇ, ਮਤਲਬ ਤੁਸੀਂ ਮੋਡੀਫਿਕੇਸ਼ਨ?
ਨਹੀਂ, ਖਰਚਾ ਤਾਂ ਵੇਖ ਆਉਂਦਾ ਹੀ ਆ ਬਾਈ, ਇਹਦੇ ਖਰਚੇ ਦਾ ਕੋਈ ਸ਼ੱਕ ਨਹੀਂ ਹੈਗਾ।
ਹਾਂ ਵੀ, ਪਰ ਕੰਮ ਦੀ ਗਾਰੰਟੀ ਲੈਂਦੇ ਹੋਗੇ 4 ਰੁਪਏ?
ਜਿਵੇਂ ਹਾਂ, ਕੰਮ ਦੀ ਗਾਰੰਟੀ ਹੋਊਗੀ। ਜਿਹਨੂੰ ਹਲਕੇ 'ਚ ਜੇ ਕੋਈ ਬੰਦਾ ਕੰਮ ਕਰਾਉਣਾ ਚਾਹੁੰਦਾ ਹੈ, ਉਹ ਬੰਦੇ ਤੋਂ ਆਪਾਂ ਮਾਫੀ ਚਾਹੁੰਦੇ ਹਾਂ, ਹਲਕਾ ਕੰਮ ਆਪਾਂ ਕਰਦੇ ਹੀ ਕੋਈ ਨਹੀਂ।
ਹਾਂ ਹਾਂ, ਹਲਕੇ ਜਿਹੜੇ ਬਾਈ ਨੇ ਹਲਕਾ ਕੰਮ ਕਰਾਉਣਾ ਟਰੈਕਟਰ ਦਾ, ਬਾਈ ਬਣ ਕੇ ਡਿਸਟਰਬ ਨਾ ਕਰੋ, ਬਾਈ ਲਵੇ ਨਾ ਆਇਓ।
ਹਾਂ ਹਾਂ,
ਬਾਈ ਕਹਿੰਦਾ ਮੈਂ ਸ਼ੌਂਕ ਦਾ ਕੰਮ ਕਰਕੇ ਹੀ ਰਾਜੀ ਹੈਗਾ।
ਸ਼ੌਂਕ ਦਾ ਕੰਮ ਜੀ। ਤੇ ਮਿਨੀਮਮ ਆਪਣੇ ਕੋਲੇ 3 ਤੋਂ 4 ਮਹੀਨਿਆਂ ਦੀ ਬੁਕਿੰਗ ਆ ਬਾਈ।
ਹਾਂ
ਤੇ ਜੇ ਕਿਸੇ ਨੇ ਮਿਊਜ਼ਿਕ ਸਿਸਟਮ ਕਰਾਉਣਾ ਤਾਂ ਮਿਊਜ਼ਿਕ ਸਿਸਟਮ ਦੀ 15 ਤੋਂ ਲੈ ਕੇ 1 ਮਹੀਨਾ ਬੁਕਿੰਗ ਪਹਿਲਾਂ ਬਾਈ, ਫੇਰ ਸੈੱਟ ਤਿਆਰ ਹੁੰਦਾਗਾ, ਕਿਉਂਕਿ ਆਪਣੇ ਕੋਲ ਆਲਰੇਡੀ ਇੰਨਾ ਕੁ ਕੰਮ ਬੁੱਕ ਕਰਾਇਆ।
ਹਾਂ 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 ਹਾਂ। ਤੇ ਆਹ ਤਾਂ ਬਾਈ ਬਾਹਲੀ ਉੱਚਾ ਜਿਹਾ ਕਰਤਾ ਯਾਰ, ਮੈਨੂੰ ਲੱਗਦਾ ਪੌੜੀ ਲਾ ਕੇ ਚੜਨਾ ਪਊ ਤੇ
ਪੌੜੀਆਂ ਲੱਗੀਆਂ ਹੋਈਆਂ ਬਾਈ ਇੱਧਰ ਦੇਖ।
ਇੱਕ ਪੌੜੀ ਬਾਈ ਹੋਰ ਲਾਉਣੀ ਪਊਗੀ, ਮੈਨੂੰ ਲੱਗਦਾ ਬਾਹਲਾ ਉੱਚਾ। ਦੇਖੋ ਮਿੱਤਰੋ, ਐਂ ਲੱਗਦਾ ਜਿਵੇਂ ਜਹਾਜ਼ ਤੇ ਬਹਿ ਗਏ ਹੁੰਨੇ ਆਗੇ। ਇੱਧਰ ਇਹ ਵੀ ਬਾਈ ਤੁਸੀਂ ਤਿਆਰ ਕਰਿਆ ਹੈ?
ਹਾਂ ਹਾਂ ਬਾਈ, ਸਾਰਾ ਬਾਈ ਆਪਣੇ ਕੋਲ ਹੀ ਸਾਰਾ A to Z। ਜਿਵੇਂ ਆ ਮੈਟਿੰਗ ਮੂਟਿੰਗ ਕੀਤੀ ਆ ਤੁਹਾਡੇ।
ਹਾਂ, ਆ ਇੱਧਰ ਮੈਟਾਂ ਕਣੀ ਮਾਰ ਮਿੱਤਰਾ, ਇਹ ਪੁਰਾਣੇ ਆਉਂਦੇ ਸੀ ਗੱਡੀਆਂ ਦੇ ਵਿੱਚ ਹਨਾ।
ਹਾਂ, ਸੀਟ ਕਵਰ ਇਹ ਜੀਪਾਂ 'ਚ ਆਉਂਦੇ ਸੀ ਬਾਈ ਪਹਿਲਾਂ, ਤੇ ਇਹਨਾਂ ਦੀ ਵੀ ਫੁੱਲ ਲਾਈਫ ਆ ਬਾਈ, ਗਿੱਲਾ ਸੁੱਕਾ ਜਿਵੇਂ ਮਰਜ਼ੀ ਸਾਫ਼ ਕਰ
ਹਾਂ, ਫੁੱਲ ਲਾਈਫ ਵੀ ਮਾੜਾ ਜਿਹਾ ਐਂ ਕਰ ਦੋ, ਗਿੱਲਾ ਮਾਰ ਦੋ ਕੱਪੜਾ, ਉਹਦੀ ਸਾਫ਼ ਹੋ ਜਾਊਗਾ।
ਕੱਪੜਾ। ਆਹ ਬੰਪਰ ਆ ਜਿਵੇਂ ਬਾਈ ਡੇਢ ਡੇਢ, ਆਹ 2 ਕੁਇੰਟਲ 10 ਕਿਲੋ ਦਾ ਬੰਪਰ ਆ, ਉਹਦੇ 1.5 ਕੁਇੰਟਲ ਦਾ ਲੱਗਿਆ ਹੋਇਆ ਬਾਈ।
ਹਾਂ ਹਾਂ,
ਤੇ ਸਫਾਈ ਦੇਖੋ ਤੁਸੀਂ 2 ਕੁਇੰਟਲ ਦੇ ਬੰਪਰ ਦੀ ਬਾਈ, ਠੀਕ ਹੈ।
ਸਫਾਈ। ਹਾਂ
ਹਾਂ, ਕਲਰ ਦੀ ਕੁਆਲਿਟੀ ਚੈੱਕ ਕਰ ਲਓ, ਇੱਕ ਇੱਕ ਚੀਜ਼ 'ਚ ਚੈੱਕ ਕਰ ਲਓ ਯਾਰ ਤੁਸੀਂ।
ਹਾਂ
ਤੁਹਾਨੂੰ ਜਿਵੇਂ ਕੰਪਨੀ ਦੇ ਵਿੱਚੋਂ ਚੀਜ਼ ਬਣ ਕੇ ਆਉਂਦੀ ਆ, ਉਦੋਂ ਵੱਧ ਸਫਾਈ ਦੇਵਾਂਗੇ ਬਾਈ, ਠੀਕ ਹੈ।
ਹਾਂ,
ਜੇ ਉਦੋਂ ਵੱਧ ਸਫਾਈ ਨਹੀਂ ਆਉਂਦੀ, 1 ਰੁਪਈਆ ਵੀ ਨਹੀਂ ਲੈਂਦੇ ਬੰਦੇ ਤੋਂ ਕੰਮ ਦਾ।
ਠੀਕ ਹੈ, ਠੀਕ। ਲੈ ਮਿੱਤਰੋ, ਹੁਣ ਤੁਸੀਂ ਅੱਖਾਂ ਮੀਚ ਕੇ ਦੁਬਾਰੇ ਖੋਲ ਲਿਓ, ਕਿਉਂਕਿ ਝੋਟੇ ਦੇ ਦਰਸ਼ਨ ਕਰਾਉਣੇ ਹੈਗੇ। 8 ਲੱਖ ਦਾ ਟਰੈਕਟਰ ਆ, 10 ਲੱਖ ਉੱਤੇ ਲੱਗਿਆ। ਸਾਰੀ ਡਿਟੇਲ ਬਾਈ ਤੋਂ ਪੁੱਛਦੇ। ਆਹ ਕੀ ਸਿਸਟਮ ਕਰਤਾ ਬਾਈ?
ਇਹ ਬਾਈ ਆਪਣਾ ਬਾਈ ਰਹਿਬ ਦਾ ਕੈਨੇਡਾ ਤੋਂ ਆ ਟਰੈਕਟਰ ਬਾਈ ਦਾ।
ਹਾਂ, ਕੈਨੇਡਾ ਭੇਜਣਾ
ਹਾਂ, ਨਾ ਰਹੂਗਾ ਤਾਂ ਇੰਡੀਆ ਹੀ ਬਾਈ।
ਆਪਦੇ।
ਹਾਂ, ਲੇਕਿਨ ਬਾਈ ਦਾ ਬਸ ਸ਼ੌਕ ਸੀਗਾ ਵੀ ਟਰੈਕਟਰ ਬਣਾਉਣਾ ਇੱਕ ਆਪਾਂ ਇਹ, ਜਿਹਦੇ ਵਿੱਚ ਤੁਸੀਂ ਐ ਮੰਨੋ ਵੀ 3.5 ਲੱਖ ਰੁਪਏ ਦੇ ਤਾਂ ਬੂਟ ਹੀ ਪਾ ਦੇ ਇਕੱਲੇ ਬਾਈ।
ਹਾਂ, ਆਏ ਹਾਏ ਹਾਏ, ਨਵੇਂ ਪਵਾਤੇ ਫੋਰਚੂਨਰ ਦੇ ਬੂਟ ਰਕਾਨੇ, ਫਾਰਮ ਟਰੈਕ ਦੇ ਪਾਤੇ ਹੈ।
ਅਲਾਏ ਟਾਇਰ ਪਏ ਹੋਏ ਹੈਗੇ ਫਾਰਮ ਟਰੈਕ ਦੇ ਪਾਤੇ, ਤੇ ਅਲਾਏ ਉਹ ਆ ਬਾਈ ਜਿਹਦੇ ਪਰਮੇਸ਼ ਵਰਮਾ ਕਹਿੰਦਾ ਹੁੰਦਾ 26 ਇੰਚ ਅਲਾਏ ਪਵਾਏ ਸੀ ਰੈਂਗਲਰ ਦੇ ਉਹਨੇ, ਠੀਕ ਹੈ।
ਹਾਂ,
ਤੇ ਇਹ ਦੇਖ ਲੈ 26 ਤੋਂ ਵੱਧ ਨੇ, ਇਹ ਤਾਂ ਮੈਂ 30 ਇੰਚ ਹੋਣਗੇ।
ਆਹ ਤੀਗੇ ਮਿੱਤਰੋ ਜਿਹੜੇ ਕਹਿੰਦੇ ਹੁੰਦੇ ਗਾਣੇ ਤੇ ਨਵੇਂ ਪਵਾਤੇ ਫੋਰਚੂਨਰ ਦੇ ਬੂਟ ਰਕਾਨੇ, ਤੇ 3 ਲੱਖ ਦੇ ਬੂਟ ਨੇ ਇਹ, 3 ਲੱਖ ਦੇ।
ਹਾਂ ਹਾਂਜੀ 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 ਹਾਂਜੀ।
ਤੇ ਹਾਂ, ਤੇ ਆਹ ਬੰਪਰ ਬਾਈ,
ਬਾਕੀ 50,000 ਦਾ ਬਾਈ ਬੰਪਰ ਰੈਡੀ ਹੋਇਆ, ਲਗਭਗ 3.5 4 ਲੱਖ ਰੁਪਏ ਦਾ ਇਹਦੇ ਡੈਕ ਲੱਗਣਾ ਹੈ।
ਹਾਂ
ਤੇ ਬਾਕੀ ਜਿੰਨੇ ਪਾਰਟ ਨੇ ਇਹਦੇ ਬਈ, ਲੈਂਕਾਂ ਲੂੰਕਾਂ ਸਾਰਾ ਹਾਰਲੇ ਵਾਲਾ ਬਈ, ਇਹ 4 ਸਟ੍ਰੋਕ ਆ, ਅੱਡ ਅੱਡ ਆਵਾਜ਼ ਮਾਰੂਗਾ।
ਹਾਂ, ਆਹ ਲਾਤੇ ਹੈ ਬਸ ਇੱਧਰ ਨੂੰ ਸਲੈਂਸਰ। ਤੇ ਤੇ ਆਹ ਕੀ ਸਿਸਟਮ ਲਾਤਾ ਬਈ?
ਇਹ ਹਾਰਲੇ ਵਾਲਾ ਸਲੈਂਸਰ ਵੱਜਦਾ ਬਈ, 4 ਸਟ੍ਰੋਕ, ਚਾਰ ਪਾਈਪਾਂ ਨੇ, ਅੱਡੋ ਅੱਡ ਆਵਾਜ਼ ਮਾਰੂਗਾ ਬਈ।
ਹਾਂ, ਹਾਰਲੇ ਵਾਂਗੂ ਬੜਕ ਮਾਰੂਗਾ ਪੂਰੀ।
ਮਾਰੂ ਪੂਰੀ, ਮੈਂ ਕਿਹਾ ਬਾਈ।
ਮਿੱਤਰੋ, ਇਹੋ ਜਿਹਾ ਕੁਛ ਤਾਂ ਕਪਤਾਨ ਭਾਰੇ ਵਾਲਾ ਹੀ ਲਾਊਗਾ। ਸਕਰੀਨ ਤੇ ਨੰਬਰ ਹੈਗਾ ਤੇ ਬਾਕੀ ਬਾਈ ਦੀ ਆਈਡੀ ਵੀ ਚੱਲੀ ਜਾਂਦੀ ਹੈ ਕਿ ਹੋਰ ਵੀ ਚੀਜ਼ਾਂ, ਮਤਲਬ ਅਸੈਸਰੀ ਅਸੂਸਰੀ ਸਾਰਾ ਕੁਛ ਆ। ਜਿਵੇਂ ਆਹ ਪਈਆਂ ਨੇ, ਕੰਮ ਇਹ ਸ਼ੌਂਕ ਦਾ ਕਰਕੇ ਰਾਜੀ ਆ ਸਾਰਾ। ਜਿਵੇਂ ਕੱਲਾ ਕੱਲਾ ਚੀਜ਼ ਆ ਤੁਹਾਨੂੰ ਦਿਖਾ ਦੇਣਾ ਮਿੱਤਰੋ। ਗੁੱਲਾ ਵੀ ਬਾਈ ਕਹਿੰਦਾ ਕ੍ਰੋਮ ਚ ਕਰਨਾ ਹੈ।
ਹਾਂ, ਗੁੱਲਾ ਵੀ ਕ੍ਰੋਮ ਚ ਆ ਬਈ, ਆਹ ਦੇਖ ਲਓ ਤੁਸੀਂ। ਨਿੱਕੇ ਨਿੱਕੇ ਲੈਂਕਾਂ ਲੂਕਾਂ A to Z, ਫੱਟੀ ਵੀ ਕ੍ਰੋਮ ਚ, ਹੁੱਕ ਵੀ ਕ੍ਰੋਮ ਚ, ਬੈਟਰੀ ਬਾਕਸ ਸਾਰਾ ਕੁਝ ਕ੍ਰੋਮ ਚ ਆ ਬਾਈ।
ਲਾਂਭਾ ਨਹੀਂ ਆਉਂਦਾ ਹੈਗਾ। ਹਾਂ, ਓਰੀਜਨਲ
ਬਾਕੀ ਤੁਸੀਂ ਆਹ ਖੜਾ ਟਰੈਕਟਰ ਜਿਵੇਂ, ਆਹ 2007 ਮਾਡਲ ਟਰੈਕਟਰ ਸੀਗਾ ਬਾਈ।
ਹਾਂ।
ਫਾਰਮ ਟਰੈਕ।
ਇਹ ਸਾਈਡ ਗੇਅਰ ਕਰਤਾ ਹੈ ਬਾਈ?
13 ਦੇ ਟਾਇਰਾਂ 'ਚ ਆਉਂਦਾ ਸੀ ਬਾਈ। ਹਾਂ। ਤੇ 16 ਦੇ ਟਾਇਰਾਂ 'ਚ ਕਰਤਾ। ਹਾਂ। 60 ਹਾਰਸ ਪਾਵਰ ਕਰਤਾ, ਸਾਈਡ ਗੇਅਰ ਕਰਤਾ, 3 ਸਪੀਡ ਕਰਤਾ, ਝੋਟੇ ਗੇਅਰ ਦੇ ਵਿੱਚ ਜਿਵੇਂ ਫਾਰਮ ਟਰੈਕ ਹੁਣ ਆਉਂਦਾ 24 ਦੇ ਵਿੱਚ ਉਵੇਂ ਕਰਤਾ, ਸਾਰੀ ਟੈਕਨੋਲੋਜੀ।
ਪਾਊਗਾ ਹਾਲੈਂਡ 4x4 ਨੂੰ ਮਾਤ ਇਹ?
ਮੈਂ ਕਿਹਾ ਬਾਈ ਪੜਾਕੇ ਪਾਊਗਾ ਬਾਈ ਯਾਰ।
ਆਹ ਬਾਈ ਕਹਿੰਦਾ ਪਾਊਗਾ, ਹੁਣ ਬਾਈ ਨੇ ਪਤਾ ਨਹੀਂ ਇਹਦੇ ਵਿੱਚ ਕੀ ਪਾਤਾ, ਹਾਲੈਂਡ 4x4 ਨੂੰ ਮਾਤ ਪਾਊਗਾ 60 ਦਾ।
ਰੂਹ ਖੁਸ਼ ਰੂਹ ਖੁਸ਼ ਹੋਊ ਬੰਦੇ ਦੀ ਚਲਾ ਕੇ।
ਫਾਰਮ ਟਰੈਕ ਹੈ। ਰੂਹ ਖੁਸ਼ ਹੋਊਗੀ।
ਚੀਜ਼ਾਂ, ਪਾਈਪਾਂ ਪੂਪਾਂ, ਫਿਟਿੰਗ ਫੁਟਿੰਗ ਆਪ ਤਿਆਰ ਕਰਦੇ ਆ ਬਾਈ।
ਆਪ ਤਿਆਰ ਕਰੀ ਹੈਗੀ।
ਫੁੱਲ ਮਜ਼ਬੂਤੀ।
ਕਿੰਨੇ ਮਾਡਲ ਸੀ ਬਾਈ ਇਹ, ਕਿੰਨੇ ਮਾਡਲ?
ਇਹ 7 ਮਾਡਲ ਸੀ ਬਾਈ।
7 ਮਾਡਲ ਸੀਗਾ।
ਬਣਾ ਦਾਂਗੇ 24 ਮਾਡਲ।
24 ਮਾਡਲ ਬਣੂਗਾ, ਹਾਲੇ ਤਾਂ ਮਤਲਬ ਚੱਲੀ ਜਾਂਦਾ ਕੰਮ।
ਜਿੱਦੇ ਦੁਬਾਰੇ ਆਇਆ ਯਾਰ, ਉਦੇ ਨੂੰ ਇਹਦੇ ਵਾਂਗੂ ਬਣਾ ਕੇ ਖੜਾ ਦਿਆਂਗੇ।
ਹਾਂ, ਬਾਕੀ ਬਾਈ ਦਿਲ ਦਾ ਤਾਂ ਇੰਨਾ ਸਾਫ਼ ਆ, ਛੱਡ ਦੋ ਗੱਲਾਂ। ਦੇਖੋ, ਆਹ ਬਾਈ ਨੂੰ ਰੁਜ਼ਗਾਰ ਦਿੱਤੀ ਹੋਈ ਆ ਸਾਰੇ ਪਾਸੇ, ਨੂੰ ਮਤਲਬ ਨੌਕਰੀ ਤੋਂ ਕੱਢਤਾ ਸੀਗਾ। ਬਾਈ ਸਪੈਸ਼ਲ ਤੇਰਾ ਧੰਨਵਾਦ ਯਾਰ।
ਨਹੀਂ, ਨਹੀਂ।
ਰੱਬ ਉਨੀ ਸੁਣਦਾ ਗਾ। ਦੇਖੋ, ਬਾਈ ਦਾ ਧੰਨਵਾਦ ਕਰਦਾ ਬਾਈ।
ਹਾਂ ਬਾਈ। ਅਸਲ ਦੇ ਵਿੱਚ ਜੱਗੀ ਪਤਾ ਕੀ ਚੱਕਰ ਸੀ ਬਾਈ ਗੱਲ ਇਹਦੀ, ਇਹ ਬਾਈ ਨੇ ਨਾ ਮੰਨ ਲਓ ਇਹ ਮੋਟਰਸਾਈਕਲਾਂ ਦਾ ਮਕੈਨਿਕ ਸੀਗਾ ਤੇ ਘੱਟੋ ਘੱਟ 6-7 ਸਾਲ ਕਿਤੇ ਇਹਨੇ ਕੰਮ ਕੀਤਾਗਾ, ਸਿੱਖਿਆ ਲਾ ਲਓ। ਤੇ ਹੁਣ ਉਹੀ ਬੰਦੇ ਨੂੰ ਕੰਮ ਨਹੀਂ ਦਿੰਦੇ ਸੀ। ਚਲੋ ਮੇਰੇ ਕੋਲੇ ਆਪਣਾ ਫਰੈਂਡ ਸੀ, ਉਹ ਕਹਿੰਦਾ ਵੀ ਇਹ ਬਾਈ ਨੂੰ ਕੰਮ ਚਾਹੀਦਾ ਹੈ। ਮੈਂ ਕਿਹਾ ਯਾਰ ਵੀ ਚਲੋ ਕੰਮ ਦੀ ਬਜਾਏ ਜੇ ਕੋਈ ਹੈਲਪ ਚਾਹੀਦੀ ਹੈ, ਮੈਂ ਹੈਲਪ ਹੀ ਕਰ ਦਿੰਦੇ ਆ ਇਹਨੂੰ। ਲੇਕਿਨ ਇਹ ਕਹਿੰਦਾ ਵੀ ਮੈਨੂੰ ਹੈਲਪ ਨਹੀਂ ਬਾਈ, ਹੈਲਪ ਤੂੰ ਇੱਕ ਵਾਰੀ ਕਰ ਦੇਂਗਾ, ਮੈਨੂੰ ਰੁਜ਼ਗਾਰ ਚਾਹੀਦਾ ਹੈ। ਤੇ ਚਲੋ ਆਪਾਂ ਮੈਂ ਕਿਹਾ ਕੋਈ ਗੱਲ ਨਹੀਂ, ਜਿੰਨਾ ਵੀ ਥੋੜਾ ਕਰੇ ਬਾਹਲਾ ਕਰੇ, ਤਾਂ ਹੁਣ ਇਹ ਆਪਣੇ ਕੋਲ ਹੀ ਹੋਇਆ ਕਰੂਗਾ ਵਰਕਸ਼ਾਪ ਤੇ।
ਤੇ ਆਹ ਬਾਈ ਕੋਲ ਖੁਸ਼ ਆ ਬਾਈ ਹੁਣ? ਦੇਖੋ ਮਿੱਤਰੋ, ਇੰਨਾ ਦਿਲ ਦਾ ਸਾਫ਼ ਹੈਗਾ ਬਾਈ, ਕਿਸੇ ਦਾ ਮਾੜਾ ਕਰਕੇ ਤਾਂ ਰਾਜੀ ਨਹੀਂ ਹੈਗਾ। ਤੇ ਬਾਕੀ ਰਹੀਆਂ ਗੱਲਾਂ, ਜੇ ਤੁਸੀਂ ਨੇ ਟਰੈਕਟਰ ਤਿਆਰ ਕਰਾਉਣਾਗਾ, ਉਹ ਵੀ ਆ ਜਾਓ। ਗਾਇਕਾਂ ਦੇ ਨਾਮ ਵੀ ਦੱਸਤੇ ਹੁਣ ਤਾਂ ਵੀ ਕਿਹੜੇ ਕਿਹੜੇ ਆ ਗਏ। ਹਾਂਜੀ, ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਬਾਕੀ ਜਿਹੜੇ NRI ਵੀਰ ਨੇ ਬਾਈ, ਅੱਖਾਂ ਬੰਦ ਕਰਕੇ ਆਰਡਰ ਪਾ ਦਿਓ ਬਾਈ। ਜੇ 19-21 ਨਿਕਲ ਜੇ, ਠੀਕ ਆ, ਪੇਮੈਂਟ ਨਹੀਂ ਲੈਂਦੇ ਉਹ ਬਾਈਆਂ ਤੋਂ ਯਾਰ।
ਦੇਖੋ ਯਾਰ, ਵੱਡੀਆਂ ਗੱਲਾਂ ਬਾਤਾਂ ਨੇਗੀਆਂ ਬਾਈ ਦਾ ਵੀ ਬਾਈ ਕਹਿੰਦਾ ਮੈਂ ਸ਼ੌਂਕ ਨੂੰ ਹੀ ਕਰ ਰਿਹਾ ਕੰਮ ਇਹ। ਤੇ ਵੀਡੀਓ ਹੁਣ ਸ਼ੇਅਰ ਤੁਸੀਂ ਕਰਨੀ ਆ। ਹਾਂਜੀ, ਧੰਨਵਾਦ।